ਦੋਸਤੋ, ਕੈਂਸਰ ਦੀ ਬਿਮਾਰੀ ਨੂੰ ਲਾਇਲਾਜ ਅਤੇ ਨਾਮੁਰਾਦ ਬਿਮਾਰੀ ਕਿਹਾ ਜਾਂਦਾ ਹੈ। ਭਾਵੇਂ ਸਾਰੇ ਕਿਸਮ ਦੇ ਕੈਂਸਰ ਲਾਇਲਾਜ ਨਹੀਂ ਹੁੰਦੇ, ਪਰ ਫਿਰ ਵੀ ਇਸ ਦਾ ਨਾਂ ਸੁਣ ਕੇ ਹਰ ਕੋਈ ਡਰ ਅਤੇ ਘਬਰਾ ਜਾਂਦਾ ਹੈ। ਮਨ 'ਤੇ ਵੀ ਬਹੁਤ ਮਾੜਾ ਅਸਰ ਹੋ ਜਾਂਦਾ। ਜਿਵੇਂ ਸਾਰੇ ਸੱਪ ਜ਼ਹਿਰੀਲੇ ਨਹੀਂ ਹੁੰਦੇ, ਪਰ ਸੱਪ ਦਾ ਨਾਂ ਸੁਣ ਕੇ ਹੀ ਬੰਦੇ ਦੇ ਮਨ 'ਤੇ ਅਤੇ ਦਿਲ 'ਤੇ ਬਹੁਤ ਬੁਰਾ ਅਸਰ ਪੈਂਦਾ। ਜੇਕਰ ਮਰੀਜ਼ ਆਪਣਾ ਮਨ ਤਕੜਾ ਰੱਖੇ, will power ਤਕੜੀ ਕਰੇ, ਤਾਂ ਕੈਂਸਰ ਦੀ ਬਿਮਾਰੀ ਦਾ ਅਸਰ ਅੱਧਾ ਰਹਿ ਜਾਂਦਾ ਅਤੇ ਇਲਾਜ ਦਾ ਅਸਰ ਦੁੱਗਣਾ ਹੋ ਜਾਂਦਾ। ਭਾਵੇਂ ਹਸਪਤਾਲਾਂ ਵਿੱਚ ਕੈਂਸਰ ਦੇ ਇਲਾਜ ਦੇ ਟੈਸਟ ਬਹੁਤ ਮਹਿੰਗੇ ਹਨ ਅਤੇ ਸਰੀਰਕ ਤੌਰ 'ਤੇ ਵੀ ਦੁਖਦਾਈ ਹੁੰਦੇ ਹਨ, ਪਰ ਅੱਜ ਕੱਲ੍ਹ ਆਪਣੇ ਜੀਵਨ ਸ਼ੈਲੀ ਵਿੱਚ ਅਤੇ ਖਾਣ ਪੀਣ ਵਿੱਚ ਤਬਦੀਲੀ ਕਰਕੇ ਕੈਂਸਰ ਦਾ ਇਲਾਜ ਕਰਨ ਦੀਆਂ ਖਬਰਾਂ ਖੂਬ ਚਰਚਾ ਵਿੱਚ ਹਨ, ਜੋ ਕੈਂਸਰ ਦੇ ਮਰੀਜ਼ਾਂ ਲਈ ਇੱਕ ਬਹੁਤ ਹੀ ਚੰਗੀ ਖਬਰ ਹੈ। ਅਜਿਹੀ ਹੀ ਇੱਕ ਮਿਸਾਲ ਕੁਝ ਦਿਨ ਪਹਿਲਾਂ ਨਵਜੋਤ ਸਿੰਘ ਸਿੱਧੂ ਨੇ ਦਿੱਤੀ ਸੀ ਅਤੇ ਇੱਕ ਹੋਰ ਮਿਸਾਲ ਕੈਨੇਡਾ ਵਾਸੀ ਰਘੁਵੀਰ ਚਾਹਿਲ ਨੇ ਦਿੱਤੀ ਹੈ, ਜੋ 2022 ਵਿੱਚ ਪ੍ਰੋਸਟੇਟ ਦੇ ਕੈਂਸਰ ਦੀ ਚੌਥੀ ਸਟੇਜ ਤੋਂ ਪੀੜਤ ਸਨ, ਜਿਨ੍ਹਾਂ ਨੇ ਕੈਂਸਰ ਨਾਲ ਖੁਦ ਲੜਨ ਦਾ ਮਨ ਬਣਾਇਆ। ਕੈਵਨ ਟਰੂਡੋ ਨਾਂ ਦੇ ਲਿਖਾਰੀ ਦੀ ਕੈਂਸਰ ਸੰਬੰਧੀ ਕਿਤਾਬ ਨੂੰ ਪੜ੍ਹ ਕੇ ਉਹਨਾਂ ਨੂੰ ਇਸ ਬਿਮਾਰੀ ਨਾਲ ਲੜਨ ਦੀ ਤਾਕਤ ਮਿਲੀ ਅਤੇ ਆਪਣੇ ਖਾਣ ਪੀਣ ਅਤੇ ਜੀਵਨ ਸ਼ੈਲੀ ਵਿੱਚ ਬਦਲਾਅ ਲਿਆਂਦਾ। ਕਣਕ ਅਤੇ ਮਿੱਠਾ ਛੱਡ ਕੇ ਸਵੇਰੇ ਨਿੰਬੂ, ਹਲਦੀ, ਕਾਲੀ ਮਿਰਚ ਆਦਿ ਦਾ ਪਾਣੀ, ਦੁਪਹਿਰ ਸਮੇਂ ਫਲ ਅਤੇ ਫਿਰ ਸੁੱਕੇ ਮੇਵੇ ਆਦਿ ਚੀਜ਼ਾਂ ਨੂੰ ਆਪਣਾ ਭੋਜਨ ਬਣਾਇਆ। ਭੋਜਨ ਤਿਆਗ ਕੇ ਵਰਤ ਰੱਖਣਾ ਵੀ ਸ਼ੁਰੂ ਕੀਤਾ। 3 ਮਹੀਨੇ ਬਾਅਦ ਜਦੋਂ ਉਹਨਾਂ ਦੀ ਰਿਪੋਰਟ ਆਈ ਤਾਂ ਉਹਦੇ ਵਿੱਚ 60% ਕੈਂਸਰ ਘਟ ਚੁੱਕਾ ਸੀ ਉਹਨਾਂ ਦੇ ਅਨੁਸਾਰ, ਜੋ ਹੁਣ ਬਿਲਕੁਲ ਖਤਮ ਹੋ ਚੁੱਕਾ ਹੈ। ਕੈਂਸਰ ਸੰਬੰਧੀ ਲੋਕਾਂ ਨੂੰ ਜਾਗਰੂਕ ਕਰਨ ਲਈ ਉਹਨਾਂ ਨੇ ਇੱਕ NGO ਬਣਾਉਣ ਦੀ ਗੱਲ ਵੀ ਆਪਣੀ ਖਬਰ ਵਿੱਚ ਕਹੀ ਹੈ। ਕੈਂਸਰ ਦੇ ਮਰੀਜ਼ਾਂ ਲਈ ਇੱਕ ਖੁਸ਼ਖਬਰੀ ਹੋਰ ਹੈ ਕਿ ਰੂਸ ਨੇ ਕੈਂਸਰ ਦੇ ਟੀਕੇ ਦੀ ਖੋਜ ਕਰ ਲਈ ਹੈ। ਜਾਣਕਾਰੀ ਅਨੁਸਾਰ 2025 ਵਿੱਚ ਇਹ ਟੀਕਾ ਰੂਸ ਵਿੱਚ ਲੱਗਣਾ ਸ਼ੁਰੂ ਹੋ ਜਾਵੇਗਾ। ਜਲਦ ਹੀ ਬਾਕੀ ਦੇਸ਼ਾਂ 'ਚ ਵੀ ਇਹ ਟੀਕਾ ਆਉਣ ਦੀ ਸੰਭਾਵਨਾ ਹੈ। ਇਹ ਸਾਰੀਆਂ ਗੱਲਾਂ ਕੈਂਸਰ ਦੇ ਮਰੀਜ਼ਾਂ ਲਈ ਇੱਕ ਬਹੁਤ ਵੱਡੀ ਖੁਸ਼ਖਬਰੀ ਅਤੇ ਬਹੁਤ ਵੱਡੀ ਰਾਹਤ ਵਾਲੀ ਗੱਲ ਹੈ।